ਅਜੇ ਤੱਕ ਮੈਨੂੰ FIR ਵਿੱਚ ਕਿਹੜੇ ਬੰਦੇ ਹਨ ਜਿਨ੍ਹਾਂ ਨੂੰ ਸਸਪੈਂਡ ਕੀਤਾ ਹੈ, 12 ਬੰਦਿਆਂ ਦਾ ਨਾਮ ਨਹੀਂ ਪਤਾ। ਦੂਜੀ ਗੱਲ, FIR ਕਰ ਦਿੱਤੀ, ਮਗਰ ਜਿਹੜੀ ਸਾਰੀ ਕਹਾਣੀ SSP ਸਾਹਿਬ ਜਿਨ੍ਹਾਂ ਨੇ ਇਹ ਫੈਲਾਈ ਹੈ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਸਾਰੀ ਪ੍ਰੋਬਲਮ ਆਈ ਹੈ ਕਿ ਆਪਣਾ ਸ਼ਮਿੰਦਰ ਸਿੰਘ ਆਪਣੇ ਅਫਸਰਾਂ ਨੂੰ, ਜਿਹੜੇ ਪੁਲਿਸ ਦੇ ਗੁੰਡੇ ਹਨ, ਉਹਨਾਂ ਨੂੰ ਬਚਾਉਣ ਲਈ। ਅਗਰ ਮੇਰੇ ਹਸਬੈਂਡ ਗੁਨਹਗਾਰ ਹੋਣਗੇ, ਮੈਂ ਫਿਰ ਇੱਥੇ ਆ ਕੇ ਦੱਸੂੰਗੀ ਕਿ ਜੀ ਮੈਂ ਮਾਫੀ ਮੰਗਦੀ ਹਾਂ, ਮੇਰੇ ਹਸਬੈਂਡ ਗੁਨਹਗਾਰ। ਮੈਂ ਖਾਲੀ ਦੋ ਹੀ ਮੰਗਾਂ ਹਨ ਸਾਡੀ, ਹੋਰ ਕੋਈ ਮੰਗਾਂ ਨਹੀਂ ਹਨ। ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੀ ਹਾਂ ਕਿ ਦੋਨੋਂ ਮੰਗਾਂ ਸਾਡੀ ਪੂਰੀ ਕਰੋ, ਆਪਾਂ ਮੋਰਚਾ ਉਠਾਈਏ, ਕਿਉਂਕਿ ਸਰਕਾਰ ਹੀ ਨੇ ਇਸ ਨੂੰ, ਇਹ ਚਾਰ ਬੰਦਿਆਂ ਨੂੰ ਬਚਾਇਆ ਹੋਇਆ ਸੀ। ਸਰਕਾਰ ਨੇ ਇੰਨਾ ਹੱਕ ਹੀ ਕਿਉਂ ਦਿੱਤਾ ਹੋਇਆ ਹੈ ਇੱਕ ਪੁਲਿਸ ਜਿਹੜੀ ਸਾਡੀ ਸੁਰੱਖਿਆ ਲਈ ਹੁੰਦਾ ਹੈ ਕਿ ਉਹ ਡੰਡੇ ਕੁੱਟੇ, ਕਿਸੇ ਨੂੰ ਗੋਲੀ ਮਾਰ ਦੇ, ਕੁਝ ਵੀ ਹੋਏ। ਤੁਸੀਂ ਅਗਰ ਉਹ ਸੋਸ਼ਲ ਮੀਡੀਆ ਤੇ ਜਾਓਗੇ, ਇਹਨਾਂ ਅਫਸਰਾਂ ਦੇ ਬਾਰੇ ਬਹੁਤ ਕੇਸਿਸ ਹੈ ਜਿਨ੍ਹਾਂ ਨੂੰ ਸਰਕਾਰ ਨੇ ਬੰਦ ਕਰਤਾ। ਕੇਸਿਸ ਇਹੀ ਜਿਹੇ ਲੋਕੀ ਰੋ ਰਹੇ ਨੇ ਇੱਥੇ, ਜਿਨ੍ਹਾਂ ਦੇ ਰੋਨੀ ਹਰਜਿੰਦਰ ਢਿੱਲੋਂ ਦੇ ਕੇਸਿਸ ਚੱਲ ਰਹੇ ਨੇ, ਤਾਂ ਸਰਕਾਰ ਨੇ ਆਪਣੀ ਜਿਹੜੀ ਰਿਪੋਰਟ ਪਾਉਂਦੇ ਨੇ, ਉਹ ਰਿਪੋਰਟ ਕੁਝ ਨਹੀਂ ਪਾਇਆ, ਬੋਲਿਆ ਗਲਤੀ ਨਹੀਂ ਹੈ, ਔਰ ਦਬਾਅ ਪਾ ਕੇ ਬਾਅਦ ਵਿੱਚ ਕੰਪਰੋਮਾਈਜ਼ ਕਰਕੇ ਖਤਮ। ਕਿਉਂ FIR ਢਾਬੇ ਵਾਲੇ ਦੇ ਨਾਮ ਕੀਤੀ ਗਈ? ਕਿ ਜਦੋਂ ਇਨਕੁਆਇਰੀ, CBI inquiry ਪਾ ਰਹੇ ਹਾਂ ਤੇ ਖਾਲੀ ਪੰਜਾਬ ਸਰਕਾਰ ਦੇ ਪੁਲਿਸ ਦੇ ਕਰਮੀਆਂ ਲਈ ਨਹੀਂ ਹੈ ਉਹ, ਮੇਰੇ ਹਸਬੈਂਡ ਨੇ ਵੀ ਦੇਣੀ ਹੈ ਨਾ ਸਟੇਟਮੈਂਟ, ਔਰ ਮੇਰੇ ਬੇਟੇ ਨੇ ਵੀ ਦੇਣੀ ਹੈ, ਤੇ ਅਗਰ ਉਹ ਗਲਤ ਪਾਏ ਗਏ ਤਾਂ ਉਹਨਾਂ ਨੂੰ ਵੀ ਉਨੀ ਹੀ ਸਜ਼ਾ ਮਿਲੇਗੀ। ਅੱਜ ਤੁਸੀਂ ਮੈਨੂੰ ਇਹ ਦੱਸੋ, ਕਿਹੜਾ ਨਾਗਰਿਕ ਖੁਸ਼ ਹੈ ਜੋ ਇੱਕ FIR ਵੀ ਕਰਦੇ ਨਾ, ਅਗਰ ਮਤਲਬ ਕੰਪਲੇਨ ਦੇਣ ਜਾਣ ਤੋਂ ਵੀ ਸੋਚਦਾ ਛੱਡ ਪਰੇ, ਕਿਉਂਕਿ ਉਸਨੂੰ ਪਤਾ ਹੈ ਉਸਨੂੰ ਜਸਟਿਸ ਨਹੀਂ ਮਿਲੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪਟਿਆਲਾ ਵਿੱਚ ਪੱਕੇ ਮੋਰਚੇ ਦੀ ਸ਼ੁਰੂਆਤ ਇਸ ਕਰਕੇ ਹੋਈ ਹੈ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਕੁੱਟਮਾਰ, ਉਹਨਾਂ ਦੇ ਬੇਟੇ ਨਾਲ ਕੁੱਟਮਾਰ ਤੇ ਉਸ ਤੋਂ ਬਾਅਦ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਸਾਬਕਾ ਸੈਨਿਕ ਤੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਪੱਕੇ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਹੈ। ਆਖਰ ਇਹ ਮਾਮਲਾ ਹੁਣ ਕਿਸ ਪਾਸੇ ਜਾਏਗਾ? ਕਿਉਂਕਿ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਕਾਰਵਾਈ ਕਰਤੀ, FIR ਕਰਤੀ, ਤੇ ਪਰਿਵਾਰ ਇੱਕੋ ਗੱਲ ਤੇ ਅੜਿਆ ਹੋਇਆ ਹੈ ਕਿ ਅਜੇ ਉਹਨਾਂ ਨੂੰ ਬਰਖਾਸਤ ਕਰਵਾਉਣਾ ਹੈ, SSP ਦਾ ਤਬਾਦਲਾ ਚਾਹੀਦਾ ਹੈ ਤੇ ਹੋਰ ਬਹੁਤ ਸਾਰੀਆਂ ਮੰਗਾਂ। ਸਾਡੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਰੀਤੂ ਬਾਠ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਹੁਣ ਪੱਕੇ ਮੋਰਚੇ ਦੇ ਵਿੱਚੋਂ ਹੁਣ ਹੋਰ ਕਿਸ ਤਰ੍ਹਾਂ ਦੀ ਮੰਗ ਹੈ। ਮੈਡਮ, ਕਿਸ ਤਰ੍ਹਾਂ ਵੇਖਦੇ ਹੋ ਕਿ ਲਗਾਤਾਰ ਪੱਕੇ ਮੋਰਚੇ ਦੀ ਸ਼ੁਰੂਆਤ ਹੋ ਚੁੱਕੀ ਹੈ, ਬਹੁਤ ਸਾਰੇ ਸਾਬਕਾ ਸੈਨਿਕ, ਕਿਸਾਨ ਆਗੂ ਇਸ ਗੱਲ ਤੇ ਆ ਚੁੱਕੇ ਆ ਕਿ ਇਨਸਾਫ ਮਿਲਣਾ ਚਾਹੀਦਾ। ਕਿਸ ਤਰ੍ਹਾਂ ਦਾ ਇਨਸਾਫ ਮਿਲੇ? ਕਿਉਂਕਿ ਇੱਕ FIR Punjab police ਵੱਲੋਂ ਕੀਤੀ ਗਈ ਹੈ, ਉੱਚ ਪੁਲਿਸ ਅਧਿਕਾਰੀ ਕਹਿ ਰਿਹਾ ਕਿ ਅਸੀਂ FIR ਕਰਤੀ, ਤਬਾਦਲੇ ਕਰਤੇ, ਹੁਣ ਹੋਰ ਕਿਹੜਾ ਇਨਸਾਫ?
ਜੀ, ਪੁਲਿਸ FIR ਕੀਤੀ ਹੈ 8ਵੇਂ ਦਿਨ, FIR ਕੀਤੀ ਗਈ, ਪਹਿਲੇ ਤੇ FIR ਹੀ ਨਹੀਂ ਕੀਤੀ ਗਈ ਸੀਗੀ। ਅਗਰ ਇੰਨਾ ਹੀ ਕਹਿ ਰਹੇ ਨੇ ਕਿ ਹੋਰ ਕਿਹੜਾ ਇਨਸਾਫ, ਤੇ 8ਵੇਂ ਦਿਨ ਇਨਸਾਫ ਕਿਉਂ ਦਿੱਤਾ ਗਿਆ ਕਿ FIR ਦਾ? ਅਜੇ ਤੱਕ ਮੈਨੂੰ FIR ਵਿੱਚ ਕਿਹੜੇ ਬੰਦੇ ਹਨ ਜਿਨ੍ਹਾਂ ਨੂੰ ਸਸਪੈਂਡ ਕੀਤਾ ਹੈ, 12 ਬੰਦਿਆਂ ਦਾ ਨਾਮ ਨਹੀਂ ਪਤਾ। ਜਿੱਦਾਂ ਪਹਿਲੇ ਇਹਨਾਂ ਨੇ ਸ਼ਮਿੰਦਰ ਸਿੰਘ ਨੂੰ ਸਸਪੈਂਸ਼ਨ ਤੋਂ ਕੱਢ ਦਿੱਤਾ ਸੀ ਬਾਹਰ, ਜਿਹੜਾ ਇਹਨਾਂ ਦੇ ਬਲੂ ਹੈਟ ਮੈਨ ਹੈ, ਉੱਦਾਂ ਹੀ ਹੁਣੇ ਵੀ ਕਿਹੜੇ ਬੰਦੇ 12 ਦੇ 12 ਸਸਪੈਂਡ ਹੋਏ ਨੇ, ਸਾਨੂੰ ਨਹੀਂ ਪਤਾ। ਦੂਜੀ ਗੱਲ, FIR ਕਰ ਦਿੱਤੀ, ਮਗਰ ਜਿਹੜੀ ਸਾਰੀ ਕਹਾਣੀ SSP ਸਾਹਿਬ ਜਿਨ੍ਹਾਂ ਨੇ ਇਹ ਫੈਲਾਈ ਹੈ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਸਾਰੀ ਪ੍ਰੋਬਲਮ ਆਈ ਹੈ ਕਿ ਆਪਣਾ ਸ਼ਮਿੰਦਰ ਸਿੰਘ ਆਪਣੇ ਅਫਸਰਾਂ ਨੂੰ, ਜਿਹੜੇ ਪੁਲਿਸ ਦੇ ਗੁੰਡੇ ਹਨ, ਉਹਨਾਂ ਨੂੰ ਬਚਾਉਣ ਲਈ ਉਹਨਾਂ ਦੇ ਨਾਮ 9 ਦਿਨ ਲੱਗ ਗਏ। ਜਦੋਂ ਤੁਸੀਂ ਸਸਪੈਂਡ ਕੀਤਾ ਸੀ ਤੇ ਮਤਲਬ ਤੁਹਾਨੂੰ ਪਤਾ ਸੀ ਕਿਹੜੇ ਬੰਦੇ ਨੇ, ਉਹਨਾਂ ਦੇ ਨਾਮ ਦੱਸਦੇ ਹੋਏ ਤੁਹਾਨੂੰ 12 ਦਿਨ ਕਿਉਂ ਲੱਗ ਗਏ?
ਲੱਗਦਾ ਕਿ ਮੈਡਮ, ਕਿਤੇ ਨਾ ਕਿਤੇ ਪੁਲਿਸ ਵੱਧ ਤੋਂ ਵੱਧ ਬਚਾਅ ਉਹਨਾਂ ਦਾ ਕਰਨਾ ਚਾਹੁੰਦੀ ਹੈ।
ਜੀ, ਅਜੇ ਵੀ ਕਰਨਾ ਚਾਹੁੰਦੀ ਹੈ, ਅਜੇ ਵੀ ਆਪਣੇ ਕਰਮਚਾਰੀਆਂ ਨੂੰ ਬਚਾਉਣਾ ਚਾਹੁੰਦੀ ਹੈ, ਤਾਂ ਹੀ ਉਹ ਮੈਜਿਸਟ੍ਰੇਟ ਇਨਕੁਆਇਰੀ ਮੰਗ ਰਹੀ ਹੈ। CBI inquiry ਅਸੀਂ ਇਸ ਕਰਕੇ ਮੰਗ ਰਹੇ ਹਾਂ ਕਿਉਂਕਿ ਇੱਕ ਸੈਂਟਰਲ ਜਾਂਚ ਹੋਏਗੀ ਜਿਸ ਵਿੱਚ ਕਿਸੇ ਦਾ ਕੋਈ ਕਹਿਣਾ ਨਹੀਂ ਹੋਏਗਾ। ਜਦੋਂ ਕਿਸੇ ਦਾ ਕੋਈ ਕਹਿਣਾ ਹੀ ਨਹੀਂ ਹੈ ਤੇ ਜਿਹੜਾ ਜੋ ਗੁਨਹਗਾਰ ਹੋਏਗਾ ਉਸ ਨੂੰ ਸਜ਼ਾ ਮਿਲੇਗੀ। ਮੇਰੇ ਹਸਬੈਂਡ ਗੁਨਹਗਾਰ ਹੋਣਗੇ ਤੇ ਉਹਨਾਂ ਨੂੰ ਸਜ਼ਾ ਮਿਲੇਗੀ। ਤੇ ਮੈਂ ਤੇ ਫ੍ਰੀ ਟ੍ਰਾਇਲ ਕਹਿ ਰਹੀ ਹਾਂ, ਅਗਰ ਮੇਰੇ ਹਸਬੈਂਡ ਗੁਨਹਗਾਰ ਹੋਣਗੇ, ਮੈਂ ਫਿਰ ਇੱਥੇ ਆ ਕੇ ਦੱਸੂੰਗੀ ਕਿ ਜੀ ਮੈਂ ਮਾਫੀ ਮੰਗਦੀ ਹਾਂ, ਮੇਰੇ ਹਸਬੈਂਡ ਗੁਨਹਗਾਰ ਸੀਗੇ।
DC ਤੇ SSP ਦੀ ਕੀ ਭੂਮਿਕਾ ਹੈ? ਕੱਲ DC madam Preeti Yadav ਵੀ ਤੁਹਾਡੇ ਤੱਕ ਪਹੁੰਚ ਕਰਦੇ ਆ, ਤੁਹਾਨੂੰ ਲੈ ਕੇ ਵੀ ਜਾਂਦੇ ਆ। ਫਿਰ SSP Nanak Singh, ਜਿਨ੍ਹਾਂ ਦੀ ਮੁੱਖ ਭੂਮਿਕਾ ਹੁੰਦੀ ਹੈ ਕਿਉਂਕਿ ਜ਼ਿਲ੍ਹੇ ਦੀ ਅਗਵਾਈ ਕਰ ਰਹੇ ਆ ਤੇ ਜ਼ਿਲ੍ਹਾ ਮੈਜਿਸਟਰੇਟ ਨਾਲ ਨੇ, ਲੱਗਦਾ ਕਿ ਕੁਝ ਇਨਸਾਫ ਦੀ ਅਜੇ ਕਿਰਨ ਬਾਕੀ ਆ?
ਜੀ, DC madam ਲਈ ਮੈਂ ਕੋਈ ਗਲਤ ਗੱਲ ਨਹੀਂ ਕਹੂੰਗੀ, ਉਹਨਾਂ ਨੇ ਮੇਰਾ ਸਾਥ ਦਿੱਤਾ ਹੈ। ਕੱਲ ਮੈਂ ਅੰਦਰ ਗਈ ਸੀ, ਇੱਕ ਵੀਡੀਓ ਵਾਇਰਲ ਕੀਤੀ ਹੈ ਕਿ DC ma'am ਤੇ ਮੇਰੀ ਬਹਿਸ ਹੋ ਰਹੀ ਹੈ। ਉਹ ਬਹਿਸ ਨਹੀਂ ਸੀ, ਉਹ ਮੈਨੂੰ ਕਹਿ ਰਹੇ ਸੀ ਕਮਰੇ 'ਚ ਆ ਜਾਓ। ਮੈਂ ਕਿਹਾ ਨਹੀਂ ਮੈਂ ਜਾ ਸਕਦੀ ਕਮਰੇ 'ਚ, ਕਿਉਂਕਿ ਹੁਣ ਜਥੇਬੰਦੀ ਸਾਰੀ ਇਨਵੋਲਵ ਹੈ ਤੇ ਮੈਂ ਇਕੱਲੇ ਕਿਸੇ ਨਾਲ ਗੱਲ ਨਹੀਂ ਕਰ ਸਕਦੀ। ਅੱਜ ਸਾਰੀ ਜਨਤਾ ਮੇਰੇ ਨਾਲ ਖੜੀ ਹੈ ਤੇ ਮੈਂ ਜਾ ਕੇ ਬੋਲਾਂ ਜੀ ਮੇਰਾ ਗੱਲ ਹੋ ਗਈ ਤੇ ਹੁਣ ਤੁਸੀਂ ਜਾਓ, ਬਾਏ ਬਾਏ ਟਾਟਾ, ਇਦਾਂ ਨਹੀਂ ਹੁੰਦਾ। ਜਦੋਂ ਪੂਰੀ ਸੰਸਥਾ, ਪੂਰਾ ਦੇਸ਼ ਮੇਰੇ ਨਾਲ ਖੜਾ ਹੈ ਤੇ ਮੈਨੂੰ ਉਹਨਾਂ ਨੂੰ ਵੀ ਉਨਾ ਹੀ ਜਵਾਬ ਦੇਣਾ ਹੈ। ਉਹਨਾਂ ਦਾ ਵੀ ਉਨਾ ਹੀ ਰਾਈਟ ਹੈ ਕਿ ਜਾਣਨ ਦਾ ਕਿ ਕੀ ਕੰਮ ਹੋ ਰਿਹਾ, ਕੀ ਅਧਿਕਾਰੀਆਂ ਨੇ ਸਾਨੂੰ ਕਿਹਾ ਹੈ। ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕੋਈ ਵੀ ਪਰਸਨਲ ਗੱਲ ਨਹੀਂ ਸੁਣਾਂਗੀ, ਜਿਹੜੇ ਇਸ ਕੇਸ ਦੇ ਬਾਰੇ ਗੱਲ ਹੈ ਉਹ ਸਾਡੇ ਵਿੱਚ ਬੈਠ ਕੇ ਦੱਸੋ, ਉਹ ਜਿੱਦਾਂ ਮੈਂ ਚਾਹੁੰਦੀ ਹਾਂ। ਦੂਜੀ ਗੱਲ, SSP Nanak ਇਹ ਅਜੇ ਵੀ ਉਹ ਮਤਲਬ ਇੰਨਾ ਅਹੰਕਾਰੀ ਕਿ ਇਹ ਮਤਲਬ ਉਹਨਾਂ ਨੂੰ ਆਪਣੇ ਅਫਸਰ, ਚਾਰ ਅਫਸਰਾਂ ਦੇ ਨਾਮ ਕਹਿ ਦਿੱਤੇ, ਬਾਕੀ ਦੱਸਣਾ ਜ਼ਰੂਰੀ ਨਹੀਂ ਸਮਝਿਆ। ਮੈਂ ਖਾਲੀ ਦੋ ਹੀ ਮੰਗਾਂ ਹਨ ਸਾਡੀ, ਹੋਰ ਕੋਈ ਮੰਗਾਂ ਨਹੀਂ ਹਨ। ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੀ ਹਾਂ ਕਿ ਦੋਨੋਂ ਮੰਗਾਂ ਸਾਡੀ ਪੂਰੀ ਕਰੋ, ਆਪਾਂ ਮੋਰਚਾ ਉਠਾਈਏ ਔਰ ਤੁਹਾਨੂੰ ਧੰਨਵਾਦ ਕਰੀਏ ਔਰ ਜਾਈਏ।
ਪਰ ਦੇਸ਼ ਦੀਆਂ ਏਜੰਸੀਆਂ ਦੇ ਵਿੱਚ ਕਿਸ ਤਰ੍ਹਾਂ ਦਾ ਭਰੋਸਾ ਹੈ?
ਤੁਸੀਂ ਮੰਗ ਕੀਤੀ ਹੈ ਸੀਬੀਆਈ ਤੋਂ, ਤੁਸੀਂ ਮੰਗ ਕੀਤੀ ਹੈ ਐਨਆਈਏ ਤੋਂ, ਤੁਸੀਂ ਨਿਆਇਕ ਜਾਂਚ ਵੱਲ ਕਿਉਂ ਨਹੀਂ ਜਾਣਾ ਚਾਹੁੰਦੇ? ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਆਈਏਐਸ ਪਰਮਵੀਰ ਨੂੰ ਬਿਠਾਤਾ, ਨਿਆਇਕ ਜਾਂਚ ਬਿਠਾਤੀ। ਲੱਗਦਾ ਨਹੀਂ ਕਿ ਪੰਜਾਬ ਦੀਆਂ ਏਜੰਸੀਆਂ ਜਾਂ ਸਰਕਾਰਾਂ ਵੱਲੋਂ ਜਿਸ ਤਰ੍ਹਾਂ ਦੀ ਜਾਂਚ ਸਿੱਟ ਬਿਠਾਈ ਜਾਂਦੀ ਹੈ, ਉਹਦੇ ਵਿੱਚ ਭਰੋਸਾ ਨਹੀਂ?
ਜੀ, ਬਿਲਕੁਲ ਵੀ ਨਹੀਂ। ਸਾਡੇ ਕੋਲ ਜੇ ਬਹੁਤ ਕੇਸ ਔਰ ਵੀਡੀਓ ਤੁਸੀਂ ਦੇਖੇ ਹੋਣੇ, ਜਿਹੜੇ ਪੰਜਾਬ ਸਿੱਟ ਤੇ ਜਿਹੜਾ ਬਿਠਾਉਂਦੇ ਨੇ, ਉਹ ਤੇ ਖਾਲੀ ਇੱਕ ਆਈ ਵਾਸ਼ ਹੈ, ਕਿਉਂਕਿ ਉਸ ਵਿੱਚ ਕਹਿਣਾ ਔਰ ਹੈ ਤੇ ਸਰਕਾਰ ਹੀ ਇਨਵੋਲਵ ਨਾ, ਤੇ ਆਪਾਂ ਸਰਕਾਰ ਤੋਂ ਬਾਹਰ ਜਾ ਕੇ, ਕਿਉਂਕਿ ਸਰਕਾਰ ਹੀ ਨੇ ਇਸ ਨੂੰ, ਇਹ ਚਾਰ ਬੰਦਿਆਂ ਨੂੰ ਬਚਾਇਆ ਹੋਇਆ ਸੀ। ਸਰਕਾਰ ਨੇ ਇੰਨਾ ਹੱਕ ਹੀ ਕਿਉਂ ਦਿੱਤਾ ਹੋਇਆ ਹੈ ਇੱਕ ਪੁਲਿਸ ਜਿਹੜੀ ਸਾਡੀ ਸੁਰੱਖਿਆ ਲਈ ਹੁੰਦਾ ਹੈ ਕਿ ਉਹ ਡੰਡੇ ਕੁੱਟੇ, ਕਿਸੇ ਨੂੰ ਗੋਲੀ ਮਾਰ ਦੇ, ਕੁਝ ਵੀ ਹੋਏ। ਤੁਸੀਂ ਅਗਰ ਉਹ ਸੋਸ਼ਲ ਮੀਡੀਆ ਤੇ ਜਾਓਗੇ, ਇਹਨਾਂ ਅਫਸਰਾਂ ਦੇ ਬਾਰੇ ਬਹੁਤ ਕੇਸਿਸ ਹੈ ਜਿਨ੍ਹਾਂ ਨੂੰ ਸਰਕਾਰ ਨੇ ਬੰਦ ਕਰਤਾ। ਕੇਸਿਸ ਇਹੀ ਜਿਹੇ ਲੋਕੀ ਰੋ ਰਹੇ ਨੇ ਇੱਥੇ, ਜਿਨ੍ਹਾਂ ਦੇ ਰੋਨੀ ਹਰਜਿੰਦਰ ਢਿੱਲੋਂ ਦੇ ਕੇਸਿਸ ਚੱਲ ਰਹੇ ਨੇ, ਤਾਂ ਸਰਕਾਰ ਨੇ ਆਪਣੀ ਜਿਹੜੀ ਰਿਪੋਰਟ ਪਾਉਂਦੇ ਨੇ, ਉਹ ਰਿਪੋਰਟ ਕੁਝ ਨਹੀਂ ਪਾਇਆ, ਬੋਲਿਆ ਗਲਤੀ ਨਹੀਂ ਹੈ, ਔਰ ਦਬਾਅ ਪਾ ਕੇ ਬਾਅਦ ਵਿੱਚ ਕੰਪਰੋਮਾਈਜ਼ ਕਰਕੇ ਖਤਮ। ਕਿਉਂ ਐਫਆਈਆਰ ਢਾਬੇ ਵਾਲੇ ਦੇ ਨਾਮ ਕੀਤੀ ਗਈ? ਕਿਉਂਕਿ ਜਦੋਂ ਅਗਰ ਉਹ ਐਫਆਈਆਰ ਹੀ ਵਾਪਸ ਲੈ ਲੈਂਦਾ ਤੇ ਕੇਸ ਮੁੱਕ ਗਿਆ, ਸਾਡੇ ਕੋਲ ਤੇ ਕੁਝ ਹੈ ਹੀ ਨਹੀਂ ਸੀਗਾ। ਅਸੀਂ ਦੇਖੋ ਆਪਣੇ ਨਾਮ ਐਫਆਈਆਰ ਪਾ ਰਹੇ ਹਾਂ ਨਾ, ਤੇ ਮਤਲਬ ਅਸੀਂ ਇਹ ਰਿਸਕ ਚੁੱਕ ਰਹੇ ਹਾਂ ਕਿ ਜਦੋਂ ਇਨਕੁਆਇਰੀ, ਸੀਬੀਆਈ ਇਨਕੁਆਇਰੀ ਪਾ ਰਹੇ ਹਾਂ, ਤੇ ਖਾਲੀ ਪੰਜਾਬ ਸਰਕਾਰ ਦੇ ਪੁਲਿਸ ਦੇ ਕਰਮੀਆਂ ਲਈ ਨਹੀਂ ਹੈ ਉਹ, ਮੇਰੇ ਹਸਬੈਂਡ ਨੇ ਵੀ ਦੇਣੀ ਹੈ ਨਾ ਸਟੇਟਮੈਂਟ, ਔਰ ਮੇਰੇ ਬੇਟੇ ਨੇ ਵੀ ਦੇਣੀ ਹੈ, ਤੇ ਅਗਰ ਉਹ ਗਲਤ ਪਾਏ ਗਏ ਤਾਂ ਉਹਨਾਂ ਨੂੰ ਵੀ ਉਨੀ ਹੀ ਸਜ਼ਾ ਮਿਲੇਗੀ।
ਕੁਝ ਲੋਕ ਜਿਹੜੇ ਆ ਸੋਸ਼ਲ ਮੀਡੀਆ ਤੇ ਇੱਕ ਤੁਹਾਡੀ ਵੀਡੀਓ ਨੂੰ ਵਾਇਰਲ ਕਰ ਰਹੇ ਆ। ਮਨ ਦਾ ਬੰਦਾ ਭਰਿਆ ਹੁੰਦਾ ਕਿ ਕਈ ਵਾਰੀ ਇਹੋ ਜਿਹੀ ਲੈਂਗੁਏਜ ਨਿਕਲ ਜਾਂਦੀ ਹੈ, ਉਸ ਨੂੰ ਟਰੋਲ ਕੀਤਾ ਜਾ ਰਿਹਾ, ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ। ਲੱਗਦਾ ਕਿ ਕਿਤੇ ਨਾ ਕਿਤੇ ਤੁਹਾਨੂੰ ਬੈਕਫੁੱਟ ਤੇ ਧੱਕਣ ਲਈ ਅਜਿਹਾ ਕੁਝ ਕੀਤਾ ਜਾ ਰਿਹਾ?
ਜੀ, ਬਿਲਕੁਲ ਕਰਿਆ ਜਾ ਰਿਹਾ। ਮੇਰੀ ਗੱਲ ਦੱਸੋ, ਅੱਜ ਕਿਹੜਾ ਬੱਚਾ ਜਾਂ ਕਿਹੜਾ ਪੰਜਾਬ ਦਾ ਨਾਗਰਿਕ ਨਹੀਂ ਪੀਂਦਾ? ਤੁਸੀਂ ਸਾਰੇ ਆਪਣੇ ਘਰੇ ਪੀਂਦੇ ਹੋ, ਬਾਹਰ ਰੈਸਟੋਰੈਂਟ ਜਾ ਕੇ ਪੀਂਦੇ ਆ, ਮਗਰ ਕੀ ਤੁਸੀਂ ਡਰਿੰਕ ਕਰਦੇ ਹੋ ਤਾਂ ਉਸ ਦਾ ਮਤਲਬ ਹੈ ਕਿ ਇਹ ਪੁਲਿਸ ਸਰਕਾਰ ਗੱਡੀ ਖੜੀ ਹੋਈ ਹੈ ਤੇ ਕੁੱਟਣਾ ਸ਼ੁਰੂ ਕਰ ਦੇਗੀ? ਔਰ ਦੂਜੀ ਗੱਲ, ਇੱਕ ਵੀਡੀਓ ਦਿਖਾ ਦੇ, ਇੱਕ ਪ੍ਰੂਫ ਦੇ ਦੇ ਜਿੱਥੇ ਮੇਰਾ ਬੇਟਾ ਔਰ ਹਸਬੈਂਡ ਪੀ ਰਹੇ ਸੀ, ਤੇ ਫਿਰ ਮੈਂ ਤਾਂ ਗੱਲ ਕਰੂੰਗੀ।
ਪਰ ਘੁੰਮਣ ਬ੍ਰਦਰ ਵੱਲੋਂ ਗੱਲ ਕੀਤੀ ਜਾ ਰਹੀ ਹੈ, ਕੁਝ ਜਿਹੜੇ ਵਕੀਲ ਹੈ ਉਹਨਾਂ ਦਾ ਪੱਖ ਦਿੰਦੇ ਨਜ਼ਰ ਆ ਰਿਹਾ। ਕੱਲ੍ਹ ਉਹਨਾਂ ਦੀ ਪਤਨੀ ਵੀ ਇੱਕ ਨਿੱਜੀ ਚੈਨਲ ਦੇ ਉੱਤੇ ਆਏ ਸੀ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਸੀ, ਜਿਹਦੇ ਵਿੱਚ ਬੋਪਾਰਾਏ ਦੀ ਮਾਤਾ ਜੀ ਤੇ ਰੌਣੀ ਸਿੰਘ ਦੀ ਪਤਨੀ। ਲੱਗਦਾ ਕਿ ਉਹ ਵੀ ਕਹਿ ਰਿਹਾ ਕਿ ਜੇ ਤੁਸੀਂ ਇਨਸਾਫ ਮੰਗ ਰਹੇ ਹੋ ਤਾਂ ਅਸੀਂ ਵੀ ਇਨਸਾਫ ਲੈਣਾ।
ਜੀ, ਇਨਸਾਫ ਮੰਗਣ, ਮੈਂ ਤੇ ਕਹਿੰਦੀ ਹਾਂ ਜਿਹੜਾ ਸਹੀ ਹੈ ਉਸ ਨੂੰ ਇਨਸਾਫ ਮਿਲੇ। ਮੈਂ ਹੁਣੇ ਵੀ ਇਹੀ ਕਹਿ ਰਹੀ ਹਾਂ, ਜਿਹੜਾ ਸਹੀ ਹੈ ਉਸ ਨੂੰ ਇਨਸਾਫ ਮਿਲੇ। ਜਦੋਂ ਜਿਹੜਾ ਬੰਦੇ ਨਾਲ ਕੋਈ ਦੁਰਘਟਨਾ ਹੋਈ ਹੈ, ਮੈਂ ਪੂਰੇ ਰਿਕਾਰਡਸ, ਐਵੀਡੈਂਸ ਪਾਏ ਹਨ। ਉਸ ਵਿੱਚ ਤੁਸੀਂ ਦੇਖਿਆ ਹੋਣਾ, ਪੂਰੀ ਰਾਤ ਮੈਂ ਪੂਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਕਮ ਸੇ ਕਮ 50-50 ਫੋਨ ਕੀਤੇ। ਤੇ ਪਹਿਲਾ ਰਿਪੋਰਟ ਕਰਨ ਦਾ ਮੈਟਰ ਔਰ ਪਹਿਲਾ ਐਫਆਈਆਰ ਦੇ ਹੱਕਦਾਰ ਅਸੀਂ ਸੀ। ਤੇ ਇੱਕ ਢਾਬੇ ਵਾਲੇ ਜਿਸਨੇ ਮੈਨੂੰ ਸਾਰੀ ਖਬਰ ਦਿੱਤੀ, ਸਾਰੀ ਵੀਡੀਓ ਦਿੱਤੀਆਂ, ਹੋਰ ਉਸ ਬੰਦੇ ਨੇ ਕੱਲ੍ਹ ਮੁਕਰ ਕੇ ਸਟੇਟਮੈਂਟ ਦਿੱਤੀ, ਤੇ ਤੁਸੀਂ ਸਮਝ ਸਕਦੇ ਹੋ ਕਿਉਂਕਿ ਉਹ ਢਾਬੇ ਜਿਹੜੇ ਨਾ ਲੀਗਲ ਨਹੀਂ ਹੈਗੇ ਰਾਤੀ 10:30 ਵਜੇ ਤੋਂ ਬਾਅਦ ਖੋਲ੍ਹਣ ਲਈ। ਉਹ ਪੁਲਿਸ ਕਰਮਚਾਰੀ ਉਹਨਾਂ ਨੂੰ ਖੋਲ੍ਹਣ ਦਿੰਦੇ ਨੇ ਤੇ ਉੱਥੇ ਉਹ ਕਹਿੰਦਾ ਜੀ ਸਿਵਲ ਡਰੈਸ ਤੇ ਬੰਦਾ ਆਏ ਸੀ, ਅਸੀਂ ਪਹਿਚਾਨਿਆ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਕਿਹੜਾ ਆਈ ਵਾਸ਼ ਦੀ ਗੱਲ ਕਰ ਰਹੇ? ਕੀ ਆਪਾਂ ਇਹ ਚਾਰ ਇੰਸਪੈਕਟਰਸ ਨੂੰ ਪੂਰਾ ਪੰਜਾਬ ਜਾਣਦਾ ਹੈ, ਉਹ ਢਾਬੇ ਵਾਲਾ ਜਿੱਥੇ ਉਹ ਰੋਜ਼ ਖਾਣੇ ਖਾਂਦੇ ਨੇ, ਉਹ ਪਹਿਚਾਨਦਾ ਨਹੀਂ ਹੋਣਾ?
ਅੱਛਾ, ਮੇਰਾ ਇੱਕ ਲਾਸਟ ਸਵਾਲ ਹੈ ਕਿ ਇਨਕਾਊਂਟਰ ਕਰਕੇ ਕਿਸ ਤਰ੍ਹਾਂ ਹੰਕਾਰ ਜਾਗਦਾ ਹੈ, ਇਹ ਵੀ ਸਾਰਿਆਂ ਦੇ ਸਾਹਮਣੇ ਆ ਰਿਹਾ, ਪਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਇਨਕਾਊਂਟਰ ਕੀਤੇ ਜਾ ਰਹੇ ਆ, ਜਿਸ ਤਰ੍ਹਾਂ ਐਨਡੀਪੀਐਸ ਐਕਟ ਤਹਿਤ ਪਰਚੇ ਕੀਤੇ ਜਾ ਰਹੇ ਆ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਉੱਤਰ ਪ੍ਰਦੇਸ਼ ਦੀ ਇੱਕ ਐਗਜ਼ਾਮਪਲ ਪੰਜਾਬ ਦੇ ਵਿੱਚ ਸਰਕਾਰ ਫਿੱਟ ਕਰਨਾ ਚਾਹੁੰਦੀ ਹੈ ਕਿ ਜਿਸ ਤਰ੍ਹਾਂ ਇਨਕਾਊਂਟਰ ਕੀਤੇ ਜਾ ਰਹੇ ਆ, ਉਹਦਾ ਕਿਤੇ ਨਾ ਕਿਤੇ ਲੱਗਦਾ ਕਿ ਪੰਜਾਬ ਪੁਲਿਸ ਦੇ ਵਿੱਚ ਅਜਿਹਾ ਇੱਕ ਹੰਕਾਰ ਬੋਲਦਾ?
ਜੇ ਇੱਦਾਂ ਐਨਕਾਊਂਟਰ ਉਹਨਾਂ ਦਾ ਕਰੋ ਜਿਹੜੇ ਮੁਲਜ਼ਮ ਹਨ, ਜਿਹੜੇ ਅਪਰਾਧੀ ਹਨ। ਸ਼ਰੀਫਾਂ ਦਾ ਐਨਕਾਊਂਟਰ ਕਰਕੇ ਅਵਾਰਡ ਤੇ 10-10 ਲੱਖ ਦੇ ਅਵਾਰਡ ਹੋਰ ਪ੍ਰਮੋਸ਼ਨਾਂ ਸ਼ੋਭਾ ਨਹੀਂ ਦਿੰਦੀਆਂ। ਔਰ ਦੂਜੀ ਗੱਲ, ਆਪਾਂ ਪੂਰੇ ਪੰਜਾਬ, ਆਪਾਂ ਜਾਣਦੇ ਹਾਂ ਅੱਜ ਕੀ ਸਥਿਤੀ ਹੈ ਪੰਜਾਬ ਦੀ। ਗੁੰਡਾਗਰਦੀ ਸਰਕਾਰ ਦੀ ਗੁੰਡਾਗਰਦੀ ਨਹੀਂ, ਇਹ ਪੁਲਿਸ ਵਾਲਿਆਂ ਦੀ ਗੁੰਡਾਗਰਦੀ ਹੈ, ਕਿੱਦਾਂ ਦਿੱਤੀ ਹੋਈ ਹੈ। ਅੱਜ ਤੁਸੀਂ ਮੈਨੂੰ ਇਹ ਦੱਸੋ, ਕਿਹੜਾ ਨਾਗਰਿਕ ਖੁਸ਼ ਹੈ ਜੋ ਇੱਕ FIR ਵੀ ਕਰਦੇ ਨਾ, ਅਗਰ ਮਤਲਬ ਕੰਪਲੇਨ ਦੇਣ ਜਾਣ ਤੋਂ ਵੀ ਸੋਚਦਾ ਛੱਡ ਪਰੇ, ਕਿਉਂਕਿ ਉਸਨੂੰ ਪਤਾ ਹੈ ਉਸਨੂੰ ਜਸਟਿਸ ਨਹੀਂ ਮਿਲੇਗਾ। ਜਦੋਂ ਜਸਟਿਸ ਨਹੀਂ ਮਿਲ ਰਿਹਾ ਸੀ, ਹੋਰ ਸ਼ਾਇਦ ਰੱਬ ਨੇ, ਮੈਂ ਸੋਚਦੀ ਹਾਂ ਰੱਬ ਨੇ, ਕਹਿੰਦੇ ਨਾ ਜਦੋਂ ਅਤੀ ਹੋ ਜਾਂਦੀ ਹੈ ਤੇ ਰੱਬ ਕੋਈ ਨਾ ਕੋਈ ਖੜ੍ਹਾ ਕਰਦਾ ਹੈ, ਤੇ ਸ਼ਾਇਦ ਮੈਨੂੰ ਉਸ ਲਈ ਆ ਕੇ ਖੜ੍ਹਾ ਕੀਤਾ ਜਦੋਂ ਪੰਜਾਬ ਨੂੰ ਆਵਾਜ਼ ਦੀ ਜ਼ਰੂਰਤ ਸੀ। ਮੈਂ ਕੋਈ ਪੋਲੀਟੀਸ਼ੀਅਨ ਨਹੀਂ ਹਾਂ, ਨਾ ਮੈਂ ਕੋਈ ਪੋਲੀਟੀਕਲ ਪਾਰਟੀ ਦੀ ਹਾਂ, ਬਟ ਮੈਂ ਇੱਕ ਪੰਜਾਬ ਦੀ ਆਵਾਜ਼ ਬਣਾਂਗੀ ਸੱਚਾਈ ਲਈ। ਜਿਸ ਦੀ ਵੀ ਸੱਚਾਈ ਹੋਏਗੀ, ਉਸ ਨੂੰ ਸਜ਼ਾ ਮਿਲੇ।
ਲੱਗਦਾ ਕਿ ਐਸਐਸਪੀ ਦੇ ਟਰਾਂਸਫਰ ਤੋਂ ਬਾਅਦ ਇਹ ਪੱਕਾ ਮੋਰਚਾ ਉੱਠ ਸਕਦਾ?
ਜੀ ਬਿਲਕੁਲ, ਐਸਐਸਪੀ ਦਾ ਟਰਾਂਸਫਰ ਔਰ ਸੀਬੀਆਈ ਇਨਕੁਆਇਰੀ ਤੋਂ ਬਾਅਦ ਇਹ ਮੋਰਚਾ ਅਸੀਂ ਪੀਸਫੁਲ ਧੰਨਵਾਦ ਕਰਦੇ ਹੋਏ ਚੁੱਕ ਲਾਂਗੇ। ਇਹ ਸਾਡੀ ਇੱਜ਼ਤ ਦੀ ਗੱਲ ਹੈ, ਖਾਲੀ ਮੇਰੇ ਹਸਬੈਂਡ ਦੀ ਨਹੀਂ, ਦੇਸ਼ ਦੀ ਇੱਜ਼ਤ ਦੀ ਗੱਲ ਹੈ। ਜੋ ਤੁਸੀਂ ਵੀਡੀਓਜ਼ ਦੇਖੇ, ਜਿਸ ਤਰੀਕੇ ਨਾਲ Colonel ਸਾਹਿਬ ਨੂੰ ਮਾਰਿਆ ਜਾ ਰਿਹਾ ਸੀ, ਬੇਹੋਸ਼ ਬੰਦੇ ਨੂੰ, ਉਹ ਤੁਸੀਂ ਉਸ ਨੂੰ ਜਸਟੀਫਾਈ ਕਰਦੇ ਹੋ? Thank you.
ਧੰਨਵਾਦ ਜੀ। ਇਹ ਸਨ ਰੀਤੂ ਬਾਠ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਪੱਕੇ ਮੋਰਚੇ ਨੂੰ ਤਾਂ ਹੀ ਸਮਾਪਤ ਕੀਤਾ ਜਾ ਸਕਦਾ ਹੈ ਜਦੋਂ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਤੇ ਦੂਜਾ ਸੀਬੀਆਈ ਦੇ ਕੋਲ ਇਸ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਢੰਗ ਦੇ ਨਾਲ ਪੂਰੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਢੰਗ ਦੇ ਨਾਲ ਬਾਰ-ਬਾਰ ਐਫਆਈਆਰ, ਇੱਕ ਵਾਰੀ ਐਫਆਈਆਰ ਕੀਤੀ ਗਈ ਅਣਪਛਾਤਿਆਂ ਦੇ ਖਿਲਾਫ, ਫਿਰ ਕੁਝ ਬੰਦਿਆਂ ਦੇ ਖਿਲਾਫ, ਪਰੰਤੂ ਅਜੇ ਵੀ ਲੁਕਵੇਂ ਢੰਗ ਦੇ ਨਾਲ ਜਿਸ ਢੰਗ ਦੇ ਨਾਲ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੇ ਨਾਲ ਵੱਡਾ ਰੋਸ ਪਾਇਆ ਜਾ ਰਿਹਾ। ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।